ਭਗਵੰਤ ਮਾਨ ਮੁੱਖ ਮੰਤਰੀ ਬੋਲ ਰਿਹਾ ਆ ਤੇ ਹੋਰ ਵੀ ਬਹੁਤ ਸਾਰੇ ਜਿਹੜੇ ਲੋਕ ਆ ਉਹ ਬੋਲ ਰਹੇ ਕਹਿੰਦਾ ਕਿ ਕਿਸੇ ਦੀ ਹਿੰਮਤ ਨਹੀਂ ਹੈਗੀ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਖਿਲਾਫ ਕੋਈ ਗੱਲ ਵੀ ਕਰ ਜਾਵੇ ਪਰ ਉਹ ਸੰਗਤਾਂ ਨੂੰ ਜਿਹੜਾ ਦੋਸ਼ੀ ਬਣਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਕਰ ਰਿਹਾ ਆ ਸੋ ਸਾਧ ਸੰਗਤ ਜੀ ਪਿਛਲੇ ਸਮੇਂ ਦੇ ਵਿੱਚ ਜੋ ਮਰਹੂਮ ਪ੍ਰਕਾਸ਼ ਸਿੰਘ ਬਾਦਲ ਅਤੇ ਸੁਖਵੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਜੋ ਕੁਝ ਪੰਥ ਦੇ ਸਿਧਾਂਤਾਂ ਦਾ ਘਾਣ ਹੋਇਆ ਉਸ ਤੋਂ ਹਰ ਇੱਕ ਸਿੱਖ ਨੂੰ ਬੱਚੇ ਮਾਈ ਭਾਈ ਬਜ਼ੁਰਗ ਨੂੰ ਬਤਾਇਆ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਅਹੁਦੇ ਦੀ ਜਿਹੜੀ ਸ਼ਾਨ ਆ ਉਹ ਕਿੰਨੇ ਰੋਲੀ ਸੀ ਕੋਈ ਵੀ ਨਹੀਂ ਇਹ ਭੁੱਲਿਆ ਬਾਦਲ ਕਿਆ ਨੇ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਹਿਬਾਂ ਨੂੰ ਇੱਕ ਸੇਵੀ ਇੱਕ ਨੌਕਰ ਇੱਕ ਮੁਲਾਦਮ ਦੀ ਤਰ੍ਹਾਂ ਜਿਹੜਾ ਵਰਤਣਾ ਸ਼ੁਰੂ ਕੀਤਾ ਹੋਇਆ ਆ ਤੇ ਲਗਾਤਾਰ ਜਿਹੜਾ ਵਰਤਰੇ ਆ ਤੇ ਜਿਹੜਾ ਵੀ ਕੋਈ ਜਥੇਦਾਰ ਇਹਨਾਂ ਨੂੰ ਅੱਖਾਂ ਦਿਖਾਉਂਦਾ ਆ ਇਹਨਾਂ ਦੀਆਂ ਭੈੜੀਆਂ ਪੰਥ ਵਿਰੋਧੀ ਨੀਤੀਆਂ ਦਾ ਵਿਰੋਧ ਕਰਦਾ ਆ ਇਹ ਉਸੇ ਵੇਲੇ ਜਥੇਦਾਰਾਂ ਦੀ ਛੁੱਟੀ ਕਰ ਦਿੰਦੇ ਆ ਫੇਰ ਸੁਖਬੀਰ ਸਿੰਘ ਬਾਦਲ ਦੇ ਲਈ ਨਾ ਤਾਂ ਸ੍ਰੀ ਅਕਾਲ ਤਖਤ ਸਾਹਿਬ ਸੁਪਰੀਮ ਰੈਂਦਾ ਆ ਅਤੇ ਨਾ ਹੀ ਜਥੇਦਾਰ ਦਾ ਅਹੁਦਾ ਜਿਹੜਾ ਸੁਪਰੀਮ ਆ ਉਹ ਰਹਿੰਦਾ ਆ ਇਸੇ ਤਰ੍ਹਾਂ ਹੀ ਇਹਨਾਂ ਨੇ ਜਥੇਦਾਰ ਭਾਈ ਰਣਜੀਤ ਸਿੰਘ ਨੂੰ ਲਾ ਕੇ ਪਾਸੇ ਕਰ ਦਿੱਤਾ ਸੀ ਜਥੇਦਾਰ ਜੋਗਿੰਦਰ ਸਿੰਘ ਵਿਦਾਂਤੀ ਨੂੰ ਜਿਹੜਾ ਪਾਸੇ ਕਰ ਦਿੱਤਾ ਲੇਕਿਨ ਹੁਣ ਆਪਾਂ ਕੱਲ ਦੀ ਗੱਲ ਦੇਖੀਏ ਤੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਜਥੇਦਾਰ ਗਿਆਨੀ ਰਗਵੀਰ ਸਿੰਘ ਦੇ ਨਾਲ ਜਥੇਦਾਰ ਗਿਆਨੀ ਸੁਲਤਾਨ ਸਿੰਘ ਦੇ ਨਾਲ ਜੋ ਕੁਝ ਵਾਪਰਿਆ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਸੁਖਬੀਰ ਸਿੰਘ ਬਾਦਲ ਤੇ ਉਸ ਦੀ ਜੁੰਡਲੀ ਨੇ ਟੋਲੇ ਨੇ ਸ਼ਰੋਮਣੀ ਕਮੇਟੀ ਨੇ ਜਥੇਦਾਰਾਂ ਦੇ ਨਾਲ ਵਿਹਾਰ ਕੀਤਾ ਉਹਨਾਂ ਦੀ ਹੇਠੀ ਕੀਤੀ ਉਹਨਾਂ ਦੇ ਨਾਲ ਵੱਦਸ ਲੋਕੀ ਕੀਤੀ ਇਸ ਤੋਂ ਸਾਫ਼ ਪਤਾ ਲੱਗਦਾ ਆ ਕਿ ਇਸ ਅਹੁਦੇ ਨੂੰ ਰੋਲਣ ਵਾਲਾ ਕੋਈ ਹੋਰ ਨਹੀਂ ਨਾ ਤਾਂ ਕੋਈ ਖਾਲਸਾ ਪੰਥ ਦਾ ਕੋਈ ਨੁਮਾਇੰਦਾ ਆ ਨਾ ਕੋਈ ਸ਼ਖਸੀਅਤ ਆ ਅਤੇ ਨਾ ਹੀ ਕਿਸੇ ਸਿੱਖ ਸੰਗਤ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਅਹੁਦੇ ਨੂੰ ਜਿਹੜਾ ਸ਼ਾਨ ਨੂੰ ਜਿਹੜੀ ਸੱਟ ਆਉ ਮਾਰੀ ਇਸ ਅਹੁਦੇ ਨੂੰ ਇਸ ਸ਼ਾਨ ਨੂੰ ਸੱਟ ਮਾਰਨ ਵਾਲਾ ਕੋਈ ਹੋਰ ਨਹੀਂ ਬਲਕਿ ਸੁਖਬੀਰ ਸਿੰਘ ਬਾਦਲ ਖੁਦ ਹੀ ਆ ਤੇ ਅੱਜ ਜਿਹੜਾ ਸ੍ਰੀ ਆਨੰਦਪੁਰ ਸਾਹਿਬ ਦੀ ਧਰਤੀ ਤੇ ਜਾ ਕੇ ਸੱਚਾ ਬੋਲਣ ਦੀ ਜਿਹੜੀ ਕੋਸ਼ਿਸ਼ ਆ ਉਹ ਕਰ ਰਿਹਾ ਆ ਜਿਸ ਤਰੀਕੇ ਦੇ ਨਾਲ ਤੁਸੀਂ ਜਥੇਦਾਰਾਂ ਨੂੰ ਨਿਸ਼ਾਨਾ ਬਣਾਇਆ ਉਹਨਾਂ ਨੂੰ ਆਪਣੇ ਅਹੁਦਿਆਂ ਤੋਂ ਲਾਇਆ ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਇਹ ਗੁੱਸਾ ਹੀ ਬੜਾ ਸੀ ਕਿ ਉਹਦੇ ਪਿਓ ਤੋਂ ਫਖਰੇ ਕੌਮ ਆਵਾਰ ਕਿਵੇਂ ਖੋ ਲਿਆ ਗਿਆ ਸੱਤ ਮੈਂਬਰੀ ਕਮੇਟੀ ਜਿਹੜੀ ਆ ਉਹ ਕਿਉਂ ਬਣਾ ਦਿੱਤੀ ਗਈ ਸੁਖਬੀਰ ਨੂੰ ਬੜਾ ਗੁੱਸਾ ਸੀ ਕਿ ਅਜੋਕੀ ਅਕਾਲੀ ਲੀਡਰਸ਼ਿਪ ਨੂੰ ਅਯੋਗ ਕਰਾਰ ਕਿਉਂ ਦਿੱਤਾ ਗਿਆ ਸੁਖਬੀਰ ਸਿੰਘ ਚਾਹੁੰਦਾ ਸੀ ਕਿ ਬਸ ਉਹ ਜਾਵੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਹੋਰ ਜਥੇਦਾਰ ਉਹਨੂੰ ਸਿਰਫ ਭਾਂਡੇ ਮੰਨਣ ਦੀ ਸੇਵਾ ਆਖਦੇ ਨੇ ਤੇ ਉਹ ਦੋ ਕੁ ਦਿਨ ਸੇਵਾ ਕਰਕੇ ਤੇ ਜਿਹੜਾ ਬਰੀ ਹੋ ਜਾਵੇ ਪਰ ਯਾਦ ਇਸ ਤਰ੍ਹਾਂ ਨਹੀਂ ਹੋ ਸਕੇ ਆ ਤੇ ਉਹਨੇ ਜਥੇਦਾਰਾਂ ਦੇ ਅਹੁਦਿਆਂ ਦਾ ਜਿਹੜਾ ਅਪਮਾਨ ਆ ਉਹ ਕਰ ਦਿੱਤਾ ਅਸੀਂ ਕਿਵੇਂ ਭੁੱਲ ਦਈਏ ਕਿ ਜਦੋਂ ਸੁਖਬੀਰ ਸਿੰਘ ਬਾਦਲ ਨੇ ਸਿਰਸੇਵਾਲੇ ਨੂੰ ਮਾਫੀ ਦਿਵਾਉਣੀ ਸੀ ਤੇ ਕਿਵੇਂ ਉਸ ਸਮੇਂ ਦੇ ਜਥੇਦਾਰਾਂ ਨੂੰ ਗਿਆਨੀ ਗੁਰਬਚਨ ਸਿੰਘ ਨੂੰ ਗਿਆਨੀ ਹਮਦ ਸਿੰਘ ਨੂੰ ਗਿਆਨੀ ਗੁਰਮਖ ਸਿੰਘ ਨੂੰ ਅਤੇ ਹੋਰ ਜਥੇਦਾਰਾਂ ਨੂੰ ਆਪਣੀ ਚੰਡੀਗੜ੍ਹ ਸਰਕਾਰੀ ਕੋਠੀ ਉਥੇ ਰਿਹਾਈਸ਼ ਵਿੱਚ ਸਦ ਕੇ ਤੇ ਕਿਵੇਂ ਸੁਖਵੀਰ ਸਿੰਘ ਬਾਦਲ ਦੇ ਜਥੇਦਾਰਾਂ ਨੂੰ ਤਲਬ ਕੀਤਾ ਸੀ ਸੁਖਵੀਰ ਸਿਆ ਕਿ ਉਦੋਂ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਤੇਰੇ ਲਈ ਸੁਪਰੀਮ ਨਹੀਂ ਸੀ ਉਦੋਂ ਕਿਹੜੇ ਠਫੇ ਖੂਹ ਵਿੱਚ ਵੜਿਆ ਸੀ ਉਦੋਂ ਤੈਨੂੰ ਸ਼ਰਮ ਨਹੀਂ ਆਈ ਕਿ ਤੂੰ ਖੁਦ ਸ੍ਰੀ ਅਕਾਲ ਤਖਤ ਸਾਹਿਬ ਜਾਣ ਦੀ ਬਜਾਏ ਤੇ ਤੂੰ ਜਥੇਦਾਰਾਂ ਨੂੰ ਜਿਹੜਾ ਹੈ ਉੱਥੇ ਜਿਹੜਾ ਆਪਣੀ ਕੋਠੀ ਵਿੱਚ ਤਲਬ ਕਰ ਰਿਹਾ ਹੈ ਤੇ ਕਰਵਾ ਕੇ ਰਿਹਾ ਉਹਨਾਂ ਦੇ ਕੋਲੋਂ ਇੱਕ ਬਲਾਤਕਾਰੀ ਇੱਕ ਕਾਤਲ ਇੱਕ ਪੰਥਦੋਖੀ ਜਿਸ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਸਮਾਗਮ ਚਾਇਆ ਸੀ ਤੂੰ ਉਸ ਡੇਰਾ ਸਿਰਸਾ ਮੁਖੀ ਨੂੰ ਜਿਹੜਾ ਮਾਫੀ ਆ ਉਹ ਦਿਵਾ ਰਿਆ ਸੀ ਸ਼ਰੋਮਣੀ ਕਮੇਟੀ ਦੀਆਂ ਗੋਦਕਾਂ ਦਾ ਜਿਹੜਾ ਤੁਸੀਂ ਦੁਰਵਰਤੋਂ ਜਿਹੜੀ ਆ ਉਹ ਕੀਤੀ 95 ਲੱਖ ਰੁਪਏ ਦੇ ਇਸ਼ਤਿਹਾਰ ਦੇ ਕੇ ਅੱਜ ਵੀ ਤੁਸੀਂ ਲਗਾਤਾਰ ਅਕਾਲ ਤਖਤ ਸਾਹਿਬ ਦਾ ਜਿਹੜਾ ਅਪਮਾਨ ਆ ਉਹ ਕਰ ਰਹੇ ਹੋ ਸੁਖਬੀਰ ਸਿੰਘ ਬਾਦਲ ਕਹਿ ਰਿਹਾ ਕਿ ਅਕਾਲੀ ਦਲ ਨੂੰ ਰੋਲ ਦਿੱਤਾ ਅਕਾਲੀ ਦਲ ਨੂੰ ਰੋਲਿਆ ਕਿਨੇ ਸੋ ਕਬੀਰ ਸਿੰਘ ਆ 15 ਦੇ ਵਿੱਚ ਵਿੱਚ ਤਾਂ ਅੰਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਬਿਆਦਵੀਆਂ ਹੋਈਆਂ ਸੀ ਕਿੰਨੇ ਇਨਸਾਫ਼ ਮੰਗਦੇ ਗੁਰਸਿੱਖਾਂ ਨੂੰ ਗੋਲੀਆਂ ਦੇ ਨਾਲ ਭੁੰਨਿਆ ਸੀ ਕਿੰਨੇ ਸੰਗਤਾਂ ਦੇ ਸਰੀਰਾਂ ਦੇ ਉੱਤੇ ਪਾਣੀ ਦੀਆਂ ਜਿਹੜੀਆਂ ਬੁਛਾਰਾਂ ਆ ਗੰਦੇ ਪਾਣੀ ਦੀਆਂ ਜਿਹੜੀਆਂ ਬੁਛਾਰਾਂ ਆ ਉਹ ਮਾਰੀਆਂ ਸੀ ਕਿੰਨੇ ਸਿੱਖ ਸੰਗਤਾਂ ਨੂੰ ਜਿਹੜਾ ਜ਼ਖਮੀ ਆ ਉਹ ਕੀਤਾ ਸੀ ਕਿਹਦੇ ਰਾਜ ਦੇ ਵਿੱਚ ਪੋਸਟਰ ਲਗਾਏ ਗਏ ਸੀ ਕਿ ਤੁਹਾਡਾ ਗੁਰੂ ਸਾਡੇ ਕੋਲ ਅਜੇ ਬਚਾ ਸਕਦੇ ਉਹ ਤਾਂ ਬਚਾ ਲਓ ਉਦੋਂ ਤਾਂ ਤੇਰੇ ਕੰਨ ਦੀ ਉੱਤੇ ਜੂ ਨਹੀਂ ਸਰਕੀ ਉਦੋਂ ਤਾਂ ਤੂੰ ਆਪਣੇ ਪਿਓ ਦੇ ਨਾਲ ਸਿਰਸੇ ਬਾਦੇ ਦੇ ਨਾਲ ਪੂਰੀ ਜਿਹੜੀ ਜ਼ਿਆਦੀ ਆ ਉਹ ਪਾਈ ਹੋਈ ਸੀ ਨਾ ਤੈਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਕੋਈ ਸਤਕਾਰ ਸੀ ਨਾ ਤੈਨੂੰ ਕੋਈ ਖਾਲਸਾ ਪੰਥ ਦਾ ਤੇਰੇ ਮਨ ਦੇ ਵਿੱਚ ਕੋਈ ਸਤਕਾਰ ਸੀ ਜਿਸ ਤਰ੍ਹਾਂ ਤੁਸੀਂ ਗੁਰੂ ਸਾਹਿਬ ਜੀ ਨੂੰ ਰੋਲਿਆ ਸੀ ਨਾ ਅੱਜ ਤੁਸੀਂ ਵੀ ਉਸੇ ਤਰ੍ਹਾਂ ਜਿਹੜੇ ਆ ਉਹ ਰੋਲਦੇ ਆ ਕਾਲ ਤਖਤ ਸਾਹਿਬ ਤੇ ਜਦੋਂ ਤੇਰੀ ਸ਼ਿਕਾਇਤ ਹੋਈ ਸੀ ਬਾਗੀ ਧੜੇ ਵੱਲੋਂ ਜਿਹੜਾ ਤੇਰੇ ਨਾਲ ਹੀ ਪਹਿਲਾਂ ਜਿਹੜਾ ਦਾਗ ਹੀ ਸੀ ਉਹ ਬਾਗੀ ਤੁਹਾਡੇ ਨੇ ਸ਼ਿਕਾਇਤ ਕੀਤੀ ਤੈਨੂੰ ਤਾਂ ਉਥੇ ਤਲਬ ਕੀਤਾ ਗਿਆ ਉਦੋਂ ਫਿਰ ਤੂੰ ਕਹਿੰਦਾ ਸੀ ਕਿ ਹਾਂ ਮੈਂ ਆ ਵੀ ਗੁਨਾਹ ਕੀਤੇ ਆ ਵੀ ਪਾਪ ਕੀਤੇ ਆ ਐ ਵੀ ਗਲਤੀਆਂ ਕੀਤੀਆਂ ਮੁਖਸਰ ਜਾ ਕੇ ਤੂੰ ਫਿਰ ਮੁਕਰ ਗਿਆ ਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਦਾ ਸਰਕਾਰ ਆ ਸਭ ਤੋਂ ਵੱਧ ਤਾਂ ਅਪਮਾਨ ਤੁਸੀਂ ਲੋਕ ਜਿਹੜਾ ਆ ਉਹ ਕਰਦੇ ਪਏ ਹੋ ਆ ਸ਼ਰੋਮਣੀ ਕਮੇਟੀ ਬਾਰੇ ਵੀ ਤੂੰ ਕਹਿ ਰਿਹਾ ਸੀ ਕਿ ਸ਼ਰੋਮਣੀ ਕਮੇਟੀ ਤੋੜ ਦਿੱਤੀ ਜਿਨ੍ਹਾਂ ਨੇ ਸ਼ਰੋਮਣੀ ਕਮੇਟੀ ਤੋੜੀ ਉਹਨਾਂ ਦੇ ਨਾਲ ਤਾਂ ਤੁਸੀਂ ਲੰਬਾ ਸਮਾਂ ਜੀਤੀ ਭਾਜਪਾ ਦੇ ਨਾਲ ਤੁਸੀਂ ਪਤੀ ਪਤਨੀ ਵਾਲਾ 9 ਮਾਸ ਦਾ ਜਿਹੜਾ ਰਿਸ਼ਤਾ ਆ ਉਹ ਪਾਇਆ ਹੋਇਆ ਸੀ ਉਹਨਾਂ ਨੂੰ ਤੁਸੀਂ ਪਤਨੀ ਬਣਾਇਆ ਵੀ ਆਪ ਤੁਸੀਂ ਦੋਵੇਂ ਪਿਓ ਪੁੱਤ ਪਤਨੀ ਬਣੇ ਪਏ ਸੀ ਨਾਲ ਹੀ ਸਾਰੀ ਤੁਹਾਡੀ ਜਿਹੜੀ ਜੁੰਡਲੀ ਰਖੇਲਾ ਬਣੀ ਹੋਈਆਂ ਸੀ ਉਦੋਂ ਤੁਹਾਨੂੰ ਸ਼ਰਮ ਨਹੀਂ ਆਈ ਕਿ ਕੌਣ ਪੰਥ ਦੇ ਪੰਜਾਬ ਦਾ ਜਿਹੜਾ ਕਹਾਣੇ ਆ ਉਹ ਕਰਦਾ ਪਿਆ ਆ ਉਦੋਂ ਤਾਂ ਤੁਹਾਨੂੰ ਆਰਐਸਐਸ ਵੀ ਬੜੀ ਚੰਗੀ ਲੱਗਦੀ ਸੀ ਮੋਹਨ ਭਾਗਵਤ ਦੇ ਨਾਲ ਤੇਰੀਆਂ ਅੱਜ ਵੀ ਗੂਗਲ ਉੱਤੇ ਫੋਟੋਆਂ ਪਈਆਂ ਹੋਈਆਂ ਆ ਤੁਸੀਂ ਕਹਿੰਦੇ ਉਹ ਅਕਾਲੀ ਦਲ ਨੂੰ ਰੋਲਦੇ ਹੋ ਸ਼੍ਰੋਮਣੀ ਕਮੇਟੀ ਨੂੰ ਰੋਲਣ ਵਾਲੇ ਤੁਸੀਂ ਹੋ ਜਹਾਰ ਆਲਮ ਦੇ ਨਾਲ ਸੁਮੇਧ ਸੈਣੀ ਦੇ ਨਾਲ ਕਿਹਦੀਆਂ ਜਾ ਰਹੀਆਂ ਸੀ ਤੇਰੀਆਂ ਫੋਟੋਆਂ ਵੀ ਸਾਡਾ ਦੇਸ਼ ਸੁਮੇਧ ਸੈਣੀ ਨੇ ਜੁਝਾਰੂ ਸਿੰਘਾਂ ਦਾ ਕਹਾਣਨ ਇਨੇ ਢੂਠੇ ਪੁਲਿਸ ਮੁਕਾਬਲੇ ਬਣਾਏ ਭਾਈ ਬਲਵਿੰਦਰ ਸਿੰਘ ਜਟਾਣਾ ਭਾਈ ਜੋਗਾ ਸਿੰਘ ਖਾਨਪੁਰ ਦਾ ਪਰਿਵਾਰ ਸਾਰ ਦਿੱਤਾ ਸਾਡੀਆਂ ਧੀਆਂ ਭੈਣਾਂ ਦੀ ਥਾਣਿਆਂ ਦੇ ਵਿੱਚ ਪੱਤ ਰੋਲੀ ਉਸ ਸਮੇਤ ਸੈਣੀ ਨੂੰ ਤੂੰ ਪੁਲਿਸ ਮੁਖੀ ਬਣਾਇਆ ਹੋਇਆ ਸੀ ਉਦੋਂ ਤੁਹਾਨੂੰ ਨਹੀਂ ਯਾਦ ਆਇਆ ਕਿ ਅਕਾਲੀ ਦਲ ਦਾ ਸ਼੍ਰੋਮਣੀ ਕਮੇਟੀ ਰੋਲ ਰਹੀ ਹੈ ਉਦੋਂ ਤਾਂ ਤੈਨੂੰ ਉਪ ਮੁੱਖ ਮੰਤਰੀ ਦੇ ਅਹੁਦੇ ਦਾ ਜਿਹੜਾ ਨਸ਼ਾ ਹੀ ਬੜਾ ਚੜਿਆ ਹੋਇਆ ਸੀ ਤੂੰ ਤੇ ਕਹਿੰਦਾ ਸੀ ਕਿ ਤੈਨੂੰ ਜਿਹੜੀ ਪੰਜਾਬ ਦੇ ਵਿੱਚ ਇੱਕ ਕੀੜੀ ਜਿਹੜੀ ਦਿਸਦੀ ਆ ਜਿਹੜੀ ਕੀੜੀ ਵੀ ਚੱਲਦੀ ਹੋਈ ਨਜ਼ਰ ਆਉਂਦੀ ਆ ਤੇ ਤੈਨੂੰ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਸੱਚੇ ਪਾਤਸ਼ਾਹ ਰੋਦੇ ਹੋਏ ਅੰਗ ਜਿਹੜੇ ਤੈਨੂੰ ਨਜ਼ਰ ਨਹੀਂ ਆਉਂਦੇ ਪਏ ਸੀ ਜਦੋਂ ਸ਼ਰੀਆਮ ਸਿੱਖਾਂ ਨੂੰ ਵੰਗਾਰਿਆ ਜਾ ਰਿਹਾ ਸੀ ਸਿਰਸੇਵਾ ਦੇ ਜਦੋਂ ਦੰਦ ਨਾਉਂਦੇ ਪਏ ਸੀ ਉਦੋਂ ਤੈਨੂੰ ਉਹ ਨਜ਼ਰ ਨਹੀਂ ਆਉਂਦੇ ਸੀ ਤੈਨੂੰ ਉਹ ਜ਼ਰੂਰ ਨਜ਼ਰ ਆਗੇ ਜਿਹੜੇ ਇਨਸਾਫ ਮੰਗਦੇ ਪਏ ਸੀ ਗੋਲੀਆਂ ਮਾਰ ਮਾਰ ਕੇ ਜਿਹੜਾ ਤੁਸੀਂ ਭੁੰਨਿਆ ਅੱਜ ਤੁਸੀਂ ਗੱਲਾਂ ਕਰਦੇ ਹੋ ਕਿ ਸ਼ਰੋਮਣੀ ਕਮੇਟੀ ਦੀਆਂ ਸ਼ਰੋਮਣੀ ਕਮੇਟੀ ਨੂੰ ਰੋਲਣ ਵਾਲਾ ਤੂੰ ਤਾਂ ਤੇਰਾ ਪਿਓ ਹੀ ਆ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਜਾ ਕੇ ਵੀ ਤੁਸੀਂ ਕਫਰ ਤੋੜਦੇ ਪਏ ਹੋ ਸ਼ਰੀਆਮ ਜਿਹੜਾ ਝੂਠ ਹੈ ਤੁਸੀਂ ਬੋਲਦੇ ਪਏ ਹੋ ਅੱਜ ਤੁਸੀਂ ਬੰਦੀ ਸਿੰਘਾਂ ਦੇ ਲਈ ਮੱਤੇ ਪਾਉਂਦੇ ਤੇ ਉਦੋਂ ਤੂੰ ਤੁਸੀਂ ਬੰਦੀ ਸਿੰਘਾਂ ਨੂੰ ਅੱਤਵਾਦੀ ਦੱਸਦੇ ਸੀ ਕਾਤਲ ਦੱਸਦੇ ਸੀ ਸੁਖਵੀਰ ਸਿੰਘ ਜਥੇਦਾਰ ਦਗਤਾਪ ਸਿੰਘ ਦੀ ਹਵਾਲਾ ਬਾਰੇ ਕੀ ਭੌਂਕਦਾ ਸੀ ਤੂੰ ਤੈਨੂੰ ਸ਼ਰਮ ਨਹੀਂ ਆਉਂਦੀ ਤੇਰੀ ਅੱਜ ਵੀ ਵੀਡੀਓ YouTube ਤੇ ਹੋਇਆ ਕਿ ਮੁੱਖ ਮੰਤਰੀ ਮੰਤਰੀ ਕਾਤਲ ਦਾ ਬੜਾ ਹੀਜ ਆਉਂਦਾ ਸੀ ਉਹਨੂੰ ਤੂੰ ਆਪਣਾ ਪਿਓ ਬਣਾਇਆ ਹੋਇਆ ਸੀ ਉਦੋਂ ਬੇਨਤੀ ਮੁੱਖ ਮੰਤਰੀ ਨੂੰ ਤੂੰ ਕਹਿੰਦਾ ਕਿ ਉਹਦਾ ਜੀ ਕਤਲ ਕਰ ਦਿੱਤਾ ਜਥੇਦਾਰ ਹਵਾਲਾ ਨੂੰ ਤੂੰ ਕਾਤਲ ਕਹਿੰਦਾ ਸੀ ਉਹ ਤੇਰਾ ਪਿਓ ਕਾਤਲ ਨਹੀਂ ਉਹ ਸਿੱਖ ਕੌਮ ਦਾ ਨਾਇਕ ਆ ਜੁਝਾਰੂ ਸੂਰਮਾ ਆ ਉਹਨੂੰ ਐਸੇ ਕਰਕੇ ਜੀ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਸਾਪਿਆ ਸਿੱਖ ਕੌਮ ਨੇ ਹਜ਼ਾਰਾਂ ਲੱਖਾਂ ਦੇ ਇਕੱਠ ਦੇ ਵਿੱਚ ਤੇ ਤੁਸੀਂ ਤੇ ਤੇਰਾ ਪਿਓ ਪੰਥਾ ਦੇ ਪੰਜਾਬ ਦੇ ਗਦਾਰ ਹੋ ਤੁਸੀਂ ਚੀਫ ਖਾਲਸਾ ਦਿਵਾਨ ਰੋਲਿਆ ਤੁਸੀਂ ਅਕਾਲੀ ਦਲ ਰੋਲਿਆ ਤੁਸੀਂ ਅਕਾਲੀ ਦਲ ਨੂੰ ਬੇਅਦਬੀ ਦਾਲ ਬਣਾ ਕੇ ਜਿਹੜਾ ਆ ਉਹ ਰੱਖ ਦਿੱਤਾ ਅਕਾਲੀ ਦਲ ਨੂੰ ਤੁਸੀਂ ਕੱਲਾ ਗ੍ਰਹਿਣ ਹੀ ਨਹੀਂ ਲਾਇਆ ਤੁਸੀਂ ਦਾ ਕਲੰਕ ਲਾਗੇ ਰੱਖ ਦਿੱਤਾ ਆ ਸ਼ਰਮਣੀ ਕਮੇਟੀ ਜਾਂ ਸਾਡੀਆਂ ਹੋਰ ਸੰਸਥਾਵਾਂ ਜਿੰਨਾ ਚਿਰ ਤੱਕ ਤੁਸੀਂ ਤਹਿਸ ਨਾਸ ਨਹੀਂ ਨਾ ਕਰ ਲਿਆ ਤੁਹਾਨੂੰ ਸ਼ਰਮ ਨਹੀਂ ਆਈ ਅੱਜ ਜਥੇਦਾਰ ਗੜਗੱਜ ਤੇ ਰਾਹੀਂ ਵੀ ਜੋ ਕੁਝ ਤੁਸੀਂ ਕਰਦੇ ਬਈਓ ਨਾ ਸਿੱਖ ਕੌਮ ਨੂੰ ਸਾਫ਼ ਦਿਸਦਾ ਪਿਆ ਆ ਤੇ ਜੋ ਕੁਝ ਪਹਿਲੇ ਜਥੇਦਾਰਾਂ ਦੇ ਨਾਲ ਹੋਇਆ ਉਹੀ ਕੁਝ ਤੁਸੀਂ ਜਥੇਦਾਰ ਗੜਗੱਜ ਦੇ ਨਾਲ ਕਰਦੇ ਨਾ ਵਲਤ ਕੇ ਸੁੱਟਣਾ ਇਹ ਤਾਂ ਤੁਹਾਡੀ ਇੱਕ ਪੋਲਿਸੀ ਆ ਨੀਤੀ ਆ 328 ਪਾਵਨ ਰੂਪਾਂ ਦਾ ਤੁਸੀਂ ਇਨਸਾਫ਼ ਨਹੀਂ ਦੇ ਸਕਦੇ ਅੱਜ ਤੱਕ ਤੁਸੀਂ ਗੱਲਾਂ ਕਰਦੇ ਹੋ ਸ਼ਤਾਬਦੀ ਮਨਾਉਂਦੀਆਂ ਅੱਜ ਦੀ ਸ਼੍ਰੋਮਣੀ ਕਮੇਟੀ ਨੇ ਕਿਤਾਬ ਸ਼ਪਵਾਈ ਸੀ ਇੱਕ ਸਿੱਖ ਇਤਿਹਾਸ ਉਹਦੇ ਵਿੱਚ ਗੁਰੂ ਸਾਹਿਬਾਨਾਂ ਬਾਰੇ ਕੀ ਕੁਝ ਲਿਖਿਆ ਸੀ ਕਿਵੇਂ ਭੁੱਲ ਗਈ ਇਹ ਤੁਹਾਨੂੰ ਸ਼ਰਮ ਨਹੀਂ ਆਈ ਤੁਹਾਡੇ ਹੱਥ ਵੱਟ ਦੇਣੇ ਚਾਹੀਦੇ ਸੀ ਜੋ ਕੁਝ ਤੁਸੀਂ ਗੁਰੂ ਸਾਹਿਬਾਨਾਂ ਬਾਰੇ ਉਸ ਕਿਤਾਬ ਦੇ ਵਿੱਚ ਲਿਖਿਆ ਹੋਇਆ ਆ ਡਕਰੇ ਡਕਰੇ ਹੋਣੇ ਚਾਹੀਦੇ ਸੀ ਤੁਹਾਡੇ ਗੁਰੂ ਸਾਹਿਬਾਨਾਂ ਦਾ ਇੰਨਾ ਤੁਸੀਂ ਅਪਮਾਨ ਕਰ ਦਿੱਤਾ ਇੰਨੀ ਹੀਠੀ ਜਿਹੜੀ ਉਹ ਕਰ ਦਿੱਤੀ ਕਿ ਕੋਈ ਵੀ ਸਿੱਖ ਬਰਦਾਸ਼ਤ ਨਹੀਂ ਕਰ ਸਕਦਾ ਅੱਜ ਤੱਕ ਤੁਸੀਂ ਉਸ ਮਾਮਲੇ ਨੂੰ ਦਬਾਉਣ ਤੇ ਲੱਗੇ ਹੋਏ ਹੋ ਜਥੇਦਾਰਾਂ ਦਾ ਅਪਮਾਨ ਤੁਸੀਂ ਕਰਨ ਤੇ ਲੱਗੇ ਹੋਏ ਹੋ ਪਰ ਉਲਟਾ ਸਿੱਖ ਸੰਗਤਾਂ ਨੂੰ ਜਿਹੜਾ ਤੁਸੀਂ ਮਿਹਨੇ ਮਾਰਦੇ ਹੋ ਤੁਸੀਂ ਕਹਿੰਦੇ ਹੋ ਖਾਲਸਾ ਦੀ ਜਾਗੋ ਉਹ ਭਰਾਵਾ ਖਾਲਸਾ ਤਾਂ ਹਮੇਸ਼ਾ ਜਾਗਦਾ ਆ ਤੁਸੀਂ ਸੁਤੇ ਪਏ ਸੀ ਤੁਸੀਂ ਮਰੇ ਪਏ ਸੀ ਅੱਜ ਜਦੋਂ ਤੁਹਾਡੇ ਹੱਥ ਵਿੱਚ ਹੁਣ ਸੱਤਾ ਨਹੀਂ ਹੈਗੀ ਤੇ ਫਿਰ ਕਹਿੰਦੇ ਫਿਰਦੇ ਹੋ ਜੀ ਅਕਾਲੀ ਦਲ ਬਚਾਓ ਸ਼੍ਰੋਮਣੀ ਕਮੇਟੀ ਬਚਾਓ ਖਾਲਸਾ ਦੀ ਜਾਗੋ ਭਲਾਵਾ ਖਾਲਸਾ ਜਾਗਦਾ ਹੀ ਪਿਆ ਆ ਤਾਂ ਹੀ ਤੁਹਾਡੇ 7:00 ਵਜੇ ਦੇ ਤਾਂ ਹੀ ਤੁਹਾਡੇ ਤੋਂ ਜਿਹੜੀ ਸੱਤਾ ਆ ਉਹ ਕੋਈ ਸੀ ਸੋ ਸੁਖਵੀਰ ਸਿੰਘ ਬਾਦਲ ਇਹ ਪੰਥ ਅਤੇ ਪੰਜਾਬ ਦਾ ਜਿਹੜਾ ਗਦਾਰ ਆ ਇਹ ਜਿਹੋ ਦੀਆਂ ਗੱਲਾਂ ਕਰਕੇ ਸਿੱਖ ਕੌਮ ਨੂੰ ਭਰਮਾਉਂਦਈਆਂ ਵਰਗਲੌਂਦੀਆਂ ਗੱਲਾਂ ਕਰ ਰਿਹਾ ਆ ਸਿੱਖ ਸੰਗਤ ਦੇ ਤੋਂ ਸੁਚੇਤ ਰਵੇ ਤੇ ਪੰਥ ਦਾ ਬਚਾ ਬਚਾ ਜਾਣਦਾ ਆ ਕਿ ਸਾਡੀਆਂ ਸੰਸਥਾਵਾਂ ਨੂੰ ਕਿਹਨਾਂ ਨੇ ਜਦਾ ਆ ਉਹ ਰੋਲਿਆ ਆ ਤੇ ਆਉਂਦੇ ਭਵਿਕ ਅੰਦਰ ਵੀ ਤੁਹਾਡਾ ਉਹੀ ਹਾਲ ਕਰਾਂਗੇ ਜਿਹੜਾ ਕੌਮ ਦੇ ਪੰਥ ਦੇ ਗਦਾਰਾਂ ਦਾ ਜਿਹੜਾ ਹੁੰਦਾ ਹੁੰਦਾ ਆ ਇੰਨੀਆਂ ਕੋ ਬੇਨਤੀਆਂ ਸਮੂਹ ਸਿੱਖ ਸੰਗਤਾਂ ਨੇ ਪ੍ਰਵਾਨ ਕਰਦੀਆਂ ਇਹਨਾਂ ਸੁਖਵੀਰ ਬਾਦਲ ਤੇ ਜੁੰਡਲੀ ਦਾ ਟੋਲੇਆਂ ਦਾ ਜਿਹੜਾ ਬਾਈਕਾਟ ਯੋ ਕਰੋ ਵਾਹਿਗੁਰੂ ਜੀ ਕਾ ਖਾਲਸਾ